ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar dairy farm Moga ਤੇ ਜੀ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ ਜੀ। ਅੱਜ ਦੀ ਵੀਡੀਓ ਪਿੰਡ ਸੁਖਾਨੰਦ ਜੀ, ਤਹਿਸੀਲ ਬਾਘਾ ਪੁਰਾਣਾ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ ਜੀ, ਪਸ਼ੂ ਵਪਾਰ ਦਾ ਬਾਈ ਹੁਣਾਂ ਦਾ ਕੰਮ ਆ ਜੀ। ਬਹੁਤ ਵੀਡੀਓ ਆਪਾਂ ਬਣਾਈਆਂ ਨੇ ਤੇ ਮੁੱਲ ਰੇਟ ਜਮਾ ਜਾਇਜ਼ ਹੁੰਦੇ ਆ ਜੀ ਬਾਈ ਦੇ। ਸਪੈਸ਼ਲ ਬੇਨਤੀ ਹੈ ਮੇਰੇ ਵੱਲੋਂ ਵੀਰੇ, ਚੈਨਲ ਜਰੂਰ ਸਬਸਕ੍ਰਾਈਬ ਕਰ ਲਿਆ ਕਰੋ, ਹੌਸਲਾ ਵਧਾ ਦਿਆ ਕਰੋ ਤੇ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਿਓ ਤਾਂ ਕਿ ਨਵੀਂ ਵੀਡੀਓ ਦੀ ਨੋਟੀਫਿਕੇਸ਼ਨ ਤੁਹਾਨੂੰ ਪਹੁੰਚਦੀ ਹੋ ਜੇ ਜੀ। ਵੀਡੀਓ ਵਧੀਆ ਲੱਗੀ ਤਾਂ ਲਾਈਕ ਜਰੂਰ ਕਰ ਦਿਓ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਨਾਮ ਮੇਰਾ ਲਵਪ੍ਰੀਤ ਬਾਈ, ਪਿੰਡ ਸੁਖਾਨੰਦ, ਜ਼ਿਲ੍ਹਾ ਮੋਗਾ, ਤਹਿਸੀਲ ਬਾਘਾ ਪੁਰਾਣਾ।
ਮੋਬਾਈਲ ਨੰਬਰ ਜੀ?
ਮੋਬਾਈਲ ਨੰਬਰ ਅਠਾਨਵੇਂ ਸੱਤ ਸੌ ਉਨੱਤੀ ਸਤਵੰਜਾ ਅੱਠ ਸੌ ਅਠਤਾਲੀ। ਨੇੜੇ ਸ਼ਹਿਰ ਆਪਣੇ ਭਗਤਾ ਭਾਈ ਕਦੇ ਬਰਗਾੜੀ ਆ।
ਠੀਕ ਹੈ ਵੀਰੇ। ਨਗ ਤਾਂ ਅੱਜ ਜ਼ਿਆਦਾ ਸੀਗੇ ਪਰ ਮੈਂ ਥੋੜਾ ਜਿਹਾ ਲੇਟ ਹੋ ਗਿਆ ਤੇ ਤਾਂ ਕਰਕੇ ਹੁਣ ਇੱਕ ਹੀ ਰਹਿ ਗਿਆ।
ਹਾਂ, ਇੱਕ ਵਹਿੜੀ ਆ ਸੂਈ ਵੀ ਆਹ ਵਹਿੜ ਸੀ, ਆ ਵੀ ਵਿਕੀ ਵੀ ਆ, ਤੇ ਇੱਕ ਬੰਦਾ ਚੜਾ ਕੇ ਲੈ ਗਿਆ ਬਾਈ।
ਠੀਕ ਹੈ, ਠੀਕ ਹੈ ਜੀ। ਠੀਕ ਹੈ ਵੀਰੇ। ਇਹਦਾ ਸੂਆ ਕਿੰਨਵਾਂ ਵੀਰੇ?
ਹੂੰ, ਇਹ ਪਹਿਲਾ ਸੂਆ ਸੂਈ ਆ, ਇਹਨੂੰ ਅੱਜ ਤੀਜਾ ਦਿਨ ਆ।
ਕਦੋਂ ਸੂਈ ਹੈ ਜੀ? ਦੰਦੋਂ ਚੈੱਕ ਕੀਤੀ ਹੈ ਜੀ?
ਨਹੀਂ ਬਈ, ਦੇਖੀ ਨਹੀਂ ਯਾਰ, ਅਗਰ ਵੇਖ ਵੀ ਲੈਨੇ ਜੇ ਦਿਖਾ ਲੈ ਤਾਂ।
ਠੀਕ ਹੈ, ਪੂਰਾ ਮੰਨ ਕੇ ਹੀ ਆਵੇ। ਠੀਕ ਹੈ ਜੀ। ਦੰਦੋਂ ਕਿਵੇਂ ਆ ਵੀਰੇ?
ਕੰਨੀਆਂ ਕੰਨੀਆਂ ਵਾਲੇ ਤਾਂ ਦੁੱਧ ਵਾਲੇ ਖੜੇ ਆ ਬਈ।
ਠੀਕ ਹੈ ਵੀਰੇ।
ਹਾਂ, ਬੱਚਾ ਦਿੱਤਾ ਇਹਨੇ, ਜਮਾ ਗਾਰੰਟੀ ਵਾਲੇ ਦੇ ਘਰ ਤਾਈਂ ਬਈ।
ਤੇ ਬੱਚਾ ਕੀ ਹੈ ਜੀ? ਜੇਰ ਦੀ ਸਾਫ ਆ ਜੀ? ਗਾਰੰਟੀ ਹੋਊਗੀ ਜੀ। ਕਿੰਨਾ ਬੋਲਾ ਤਿਆਰ ਆ ਜੀ?
ਹਾਂ ਹਾਂ, ਹੁਣ ਬਈ ਤੇਰਾਂ ਚੌਦਾਂ ਪੰਦਰਾਂ ਆਹ ਤਿੰਨ ਘਰਾਂ 'ਚ।
ਜੋਕ ਕੇ ਲੈ ਜੇ,
ਹਾਂ, ਆਪਾਂ ਜੋਖੇ ਨਹੀਂ ਤਾਈਓ ਆਪਾਂ ਦੱਸਿਆ ਕਹਿਣ ਨੂੰ, ਹੁਣ ਮੈਂ ਪੰਦਰਾਂ ਕਹਿੰਦਾ ਸੋਲਾਂ ਕਹਿੰਦਾ, ਉਹ ਗੱਲਾਂ ਦਾ ਕੋਈ ਫਾਇਦਾ ਨਹੀਂ ਹਨਾ।
ਫਾਇਦਾ ਨਹੀਂ ਜੀ ਕੋਈ। ਸਹੀ ਗੱਲ ਆ।
ਹਾਂ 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 ਬਈ, ਬੇਫਿਕਰ ਹੋ ਜੇ ਬੰਦਾ।
ਥਣਾਂ ਦੀ ਡਨ ਹੋਊਗੀ? ਕਿੰਨਾ ਦੁੱਧ ਪਿਆ ਜੂ?
ਦੁੱਧ ਬਈ ਯਾਰ ਜਿਹੜੇ ਹਿਸਾਬ ਨਾਲ ਭਾਂਡਾ ਹਨਾ ਵੜਦਾ ਲੇਵਾ ਲੂਵਾ, ਨਾ ਤਾਂ ਆਪਾਂ ਵੀਹ ਆਖੀਏ ਨਾ ਆਖੀਏ ਹਨਾ ਉੱਨੀ, ਦੁੱਧ ਸਤਾਰਾਂ ਅਠਾਰਾਂ ਕਿਲੋ ਹੱਕ ਆ ਵੈੜ ਦਾ ਬਈ।
ਹਾਂਜੀ, ਸਹੀ ਗੱਲ ਹੈ।
ਲੇਵੇ ਲੂਵੇ ਦੀ ਬਹੁਤ ਚੰਗੀ ਆ ਹਨਾ, ਵਧੀਆ ਲੇਵਾ।
ਹੱਕ ਆ। ਸਹੀ ਗੱਲ ਹੈ ਜੀ, ਵਧੀਆ ਜੀ।
ਹਾਂ ਹਾਂ ਹਾਂ
ਸੰਭੀ ਪਲੀ ਵੀ ਚੰਗੀ ਹੈ ਜੀ। ਤੋੜ ਕੇ ਦਿਖਾ ਦੀ ਵੀਰੇ। ਜੇ ਹਾਈਟ ਦੀ ਗੱਲ ਕਰਕੇ ਤਾਂ ਤੁਸੀਂ ਬਾਈ ਦੇ ਹਿਸਾਬ ਨਾਲ ਅੰਦਾਜ਼ਾ ਲਾ ਲਿਓ।
ਬਈ, ਇੱਕ ਗੱਲ ਹੋਰ ਦੱਸਦੇ, ਨਾ ਵਾਲੀ ਵੱਡੀ ਆ ਨਾ ਵਾਲੀ ਛੋਟੀ ਆ, ਕਈ ਵਾਰੀ ਆਪਣਾ ਸੌਦਾ ਹੋ ਜੇ ਕਿਸੇ ਨਾਲ, ਅਗਲਾ ਆ ਕੇ ਕਹਿੰਦੇ ਯਾਰ ਇਹ ਆਏ ਆ ਕਿ ਨਹੀਂ।
ਹਾਂ, ਸਹੀ ਗੱਲ ਹੈ ਜੀ, ਉਹਦਾ ਫਾਇਦਾ ਨਹੀਂ।
ਆਪਦਾ ਕੱਦ ਦੇਖ ਲਓ, ਜਰਸੀ ਟਾਈਪ ਕੱਦ ਆ ਬਈ, ਐਚ ਐਫ ਤੇ ਜਰਸੀ ਦਾ ਕ੍ਰੋਸ।
ਸਹੀ ਗੱਲ ਹੈ ਜੀ। ਐਚ ਐਫ ਤੇ ਇਹ ਗੱਲ ਬਾਈ ਨੇ ਸਹੀ ਕੀਤੀ। ਨਾਲ ਦੀ ਨਾਲ ਤੋਰਦੀ ਕੋਈ ਵੀਰ ਆਵੇ ਇੱਥੇ ਚੱਲ ਕੇ, ਅਗਲਾ ਕਵੇ ਯਾਰ ਵੀਡੀਓ 'ਚ ਵੱਡੀ ਦੀ ਨਹੀਂ ਸੀ, ਹੁਣ ਛੋਟੀ ਆ।
ਹਾਂ, ਆਪਾਂ ਐ ਵੀ ਬਾਹਲੇ ਗੱਪੇ ਨਹੀਂ ਮਾਰਨੇ ਅਗਲੇ ਨੂੰ।
ਨਾਰਮਲ ਹਾਈਟ ਆ, ਨਾ ਤਾਂ ਇਹਨੂੰ ਛੋਟੀ 'ਚ ਆਪਾਂ ਕਹਿ ਸਕਦੇ ਆ, ਨਾ ਹੀ ਵੱਡੀ 'ਚ ਕਹਿ ਸਕਦੇ ਆ।
ਹਾਂ, ਨਾ ਬਾਹਲੀ ਵੱਡੀ ਚ। ਹਾਂ ਬਈ, ਐ ਕੁਆਲਿਟੀ ਕੁਆਲਿਟੀ ਹਨਾ, ਲੇਵੇ ਲੂਵੇ ਦੀ ਬਾਹਲੀ ਚੰਗੀ ਆ ਵੈੜ।
ਨਾਰਮਲ ਜੀ ਹਾਈਟ ਆ ਤੇ ਕੁਆਲਿਟੀ ਦੇ ਪੱਖ ਤੋਂ ਪੂਰੀ ਚੰਗੀ ਹੈ। ਇੱਕ ਵੀਰੇ ਕ੍ਰੋਸ ਦਾ ਫਾਇਦਾ ਇਹ ਹੋ ਜਾਣਾ ਬਈ ਦੁੱਧ ਹੋਊ ਸੰਘਣਾ ਤੇ ਫੈਟ ਆਊਗੀ ਚੰਗੀ।
ਹਾਂ ਵੇਖ ਬੂਥੀ ਬਾਥੀ,
ਤੇਰਾਂ ਤੋਂ ਲੈ ਕੇ ਪੰਦਰਾਂ ਕਿਲੋ ਨੈਟ ਬੋਲਾ ਕੋਈ ਵੀ ਜੋਖ ਕੇ ਲੈ ਜੇ, ਦੋ ਟਾਈਮ, ਚਾਰ ਟਾਈਮ, ਛੇ ਟਾਈਮ ਚਵਾਈ ਕਰ ਸਕਦੇ ਆ ਜੀ। ਬੱਚਾ ਮਗਰ ਵੱਛਾ, ਜੇਰ ਦੀ ਸਾਫ ਹੋਊਗੀ, ਬੇਫਿਕਰ ਹੋ ਜੋ। ਸੋਹਣਾ ਥਣਾਂ ਦਾ ਸਾਈਜ਼ ਆ, ਕੱਲਾ ਕੱਲਾ ਨਿੱਕ।
ਬਾਕੀ ਕੁਆਲਿਟੀ ਕੁਆਲਿਟੀ ਦਿਖਾ ਦੇ, ਫੇਸ ਕੁਆਲਿਟੀ ਹਨਾ।
ਸਹੀ ਗੱਲ ਆ, ਕੁਆਲਿਟੀ ਸ਼ਾਈਨਿੰਗ ਵਾਲੀ ਸਕਿਨ ਆ।
ਹਾਂ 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 ਹੂੰ ਹਾਂ, ਕੁਆਲਿਟੀ ਕੁਆਲਿਟੀ ਵੱਲੋਂ ਚੰਗੀ ਆ ਵੈੜ।
ਬਾਕੀ ਜਿਹੜਾ ਕਹਿੰਦੇ ਹੁੰਦੇ ਆ ਪਸਲੀਆਂ, ਉਵੇਂ ਦਿੰਦੀਆਂ ਤਿੰਨ ਜੀ। ਜਾਤ ਬਹੁਤ ਸਹੀ ਗੱਲ ਆ, ਕੁਆਲਿਟੀ ਪੱਖ ਤੋਂ
ਜੇ ਕਿਸੇ ਨੇ ਚੰਗੀ ਸਾਂਭ ਲਈ ਬਈ, ਜਿਹੜੇ ਹਿਸਾਬ ਨਾਲ ਲੇਵਾ ਹਨਾ, ਇਹ ਐ ਤਾਂ ਕਾਹਦਾ ਮਾਲਕ ਜਾਂਦਾ, ਕਹਿੰਦੇ ਤਾਂ ਹੁੰਦੇ ਦੁੱਧ ਦੇ ਪੁੱਤ ਕਰਮਾਂ ਦਾ ਹੁੰਦਾ ਹਨਾ।
ਸਹੀ ਗੱਲ, ਸਹੀ ਗੱਲ ਆ ਜੀ। ਹਾਂਜੀ,
ਹਾਂ, ਤੇ ਇਹ ਬਈ ਬੰਦਾ ਅਠਾਰਾਂ ਤੋਂ ਪਲੱਸ ਵੀ ਚੋ ਸਕਦਾ ਜੇ ਚੰਗੀ ਸਾਂਭੇ।
ਚੋ ਸਕਦਾ ਵੀਰੇ। ਸਹੀ ਗੱਲ ਆ, ਸੇਵਾ ਦੇ ਸਿਰ ਤੇ ਆ ਉਹ, ਜੇ ਕੋਈ ਜਿੰਨੀ ਕਰ ਲੂਗਾ ਉਨੀ ਚੋ ਲੂਗਾ।
ਹਾਂ ਹਾਂ
ਬਾਕੀ ਥਣਾਂ ਦੇ ਸਾਈਜ਼ ਵੀ ਸੋਹਣੇ ਆ, ਗੈਪ ਤੇ ਲੱਗੇ, ਹੱਥੀ ਚਵਾਈ ਵਾਲਾ ਥਣ ਆ, ਫਿਕਸ ਆਰਡਰ ਆ ਜੀ।
ਹਾਂ
ਥਣਾਂ ਦੇ ਸਾਈਜ਼ ਪੂਰੇ ਟੌਪ ਦੇ ਆ, ਤੁਹਾਨੂੰ ਦਿਖਾ ਦਿੰਨੇ ਆ ਜੀ ਆਪਾਂ, ਚੈੱਕ ਕਰ ਲਓ ਨੇੜੇ ਤੋਂ। ਇਹਦੇ ਫਿਰ ਵੀਰੇ ਜਮਾ ਜਾਇਜ਼ ਲੈਣ ਦੇਣ ਜੀ ਵਾਲੀ ਡਿਮਾਂਡ,
ਹੈ ਬਈ, ਇੱਕ ਮਿੰਟ ਬੰਨ ਲਈਏ।
ਮੁੱਲ ਤਾਂ ਵੈਸੇ ਜਾਇਜ਼ ਹੀ ਹੁੰਦੇ ਆ ਬਾਈ ਦੇ ਇਹਦਾ ਵੀ।
ਮੁੱਲ ਆਪਾਂ ਹੁਣ ਵੀ ਜਾਇਜ਼ ਹੀ ਕਰਾਂਗੇ, ਬਾਹਲਾ ਬੰਦਾ ਘਟਾਉਣ ਵਧਾਉਣ ਵਾਲੇ ਪਾਸੇ ਨਾ ਪਵੇ। ਊਂ ਬਈ ਠੰਡੀ ਠੰਡੀ ਬਹੁਤ ਆ ਬਈ, ਜੇ ਨਿਆਣਾ ਪਾਉਣਾ ਹੋਇਆ ਪਾ ਲਿਓ ਹਨਾ, ਨਹੀਂ ਪਾਉਣਾ ਹੋਇਆ ਨਾ ਪਾਇਓ।
ਠੀਕ ਹੈ ਵੀਰੇ,
ਐ ਨਹੀਂ ਬਈ, ਆ ਵੇਖੀ ਬਈ ਛੜਾ ਐ ਵਾਲੀ ਨਹੀਂ, ਲੈ ਲੈ ਹਾਂ ਹਾਂ ਐ ਨਹੀਂ ਬਈ ਛੜਾ ਹੀ ਮਾਰੀ।
ਸਹੀ ਗੱਲ ਹੈ, ਜਿਵੇਂ ਕੋਈ ਮਰਜ਼ੀ ਬੈਠਾ ਰਵੇ ਜੀ।
ਆ ਵੇਖੀ ਬਈ, ਬਾਕੀ ਬਰੀਕ ਲੇਵੇ ਦੀ ਬੈੜ ਆ ਲੈ।
ਸਹੀ ਗੱਲ ਹੈ, ਕਾਗਜ਼ੀ ਹੈ ਜਮਾ।
ਹਾਂ, ਇਹ ਡਿਮਾਂਡ ਇਹਦੀ ਛਿਆਹਠ ਹਜ਼ਾਰ ਰੁਪਈਆ।
ਤੇ ਡਿਮਾਂਡ ਇਹਦੀ ਜਮਾ ਹੋ ਜੂ ਮਾਨਤਾਨ ਜੀ,
ਹਾਂ, ਮਾਨਤਾਨ ਵਧੀਆ ਕਰਾਂਗੇ, ਪਰ ਐਂ ਬਾਹਲਾ ਨਹੀਂ ਹੋਣਾ, ਪੈਂਹਠ ਹਜ਼ਾਰ ਚੋਂ ਪੰਜ ਸੌ ਛੋੜ ਹੀ ਕਰਾਂਗੇ।
ਫਿਕਸ ਹੀ ਹੈ।
ਹਾਂ, ਕਿਉਂਕਿ ਬਈ ਯਾਰ ਤੈਨੂੰ ਪਤਾ ਹੁਣ ਗਾਂ ਮਿਲਦੀ ਨਹੀਂ ਹਨਾ, ਐਵੇਂ ਆਪਾਂ ਆਖੀਏ, ਕਿਉਂਕਿ ਆਪਾਂ ਖਰੀਦੇ ਥੋੜ੍ਹਾ ਘਰਾਂ ਚੋਂ ਤੁਰ ਫਿਰ ਕੇ, ਵਪਾਰੀਆਂ ਤੋਂ ਤਾਂ ਲੈ ਲੈ ਜਿੰਨੀਆਂ ਮਰਜ਼ੀ ਖੁਰਨੀਆਂ ਭਰ ਲਾ।
ਠੀਕ ਹੈ ਵੀਰੇ, ਮਿਲਦੀ ਮੁਸ਼ਕਲ ਆ। ਹਾਂਜੀ, ਉਹਦਾ ਫਾਇਦਾ ਨਹੀਂ, ਮਹਿੰਗੀ ਹੋ ਜਾਂਦੀ ਵੀਰੇ ਗਾ ਤਾਂ ਗੱਲ ਹੈਗੀ।
ਹਾਂ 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 ਬਈ, ਤਾਂਹੀਓ ਹੁਣ ਆਪਣੇ ਬਈ ਤੈਨੂੰ ਵੀ ਪਤਾ ਹਨਾ ਬਈ, ਬਾਬੇ ਨਾਨਕ ਦੀ ਕਿਰਪਾ ਨਾਲ ਇੰਨੀ ਕੁ ਵੀਡੀਓ ਚੱਲੀ ਹੈ, ਗੱਲਾਂ ਛੱਡ ਦੇ। ਹੁਣ ਨਾ ਥੋੜ੍ਹਾ ਜਿਹਾ ਗਾਹ ਗੂਹ ਆਏ ਵੇ ਸੀਗੇ, ਤਾਂਹੀਓ ਹਨਾ ਵੀਡੀਓ ਪਈ ਨਹੀਂ, ਨਹੀਂ ਤਾਂ ਆਪਾਂ ਹਫ਼ਤੇ 'ਚ ਅੱਗੇ ਇੱਕ ਵੀਡੀਓ ਪਾਉਂਦੇ ਹੀ ਪਾਉਂਦੇ ਸੀਗੇ।
ਸਹੀ ਗੱਲ ਹੈ ਜੀ। ਠੀਕ ਹੈ ਵੀਰੇ, ਸਹੀ ਗੱਲ ਹੈ ਜੀ।
ਹਾਂ।
ਬਾਕੀ ਛਿਆਹਠ ਹਜ਼ਾਰ ਪੈਂਹਠ ਹਜ਼ਾਰ ਚੋਂ ਪੰਜ ਸੌ ਰੁਪਇਆ ਛੋੜ ਹੋ ਜੂਗੀ ਜੀ।
ਹੂੰ।
ਡਿਮਾਂਡ ਛਿਆਹਠ ਹਜ਼ਾਰ ਰੁਪਇਆ। ਜਿਹਨੂੰ ਨਗ ਪਸੰਦ ਆਊਗਾ, ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ। ਧੰਨਵਾਦ।